ਮੂਸੇਵਾਲੇ ਦੀ ਚੜ੍ਹਾਈ ਦੇਖ ਕੇ ਖੁਸ਼ ਹੋਏ ਪਿਤਾ balkaur singh ਸਿੱਧੂ। ਤੁਸੀਂ ਵੀ ਦੇਖੋ ਇਹ ਖਾਸ ਵੀਡੀਓ। ਸਿੱਧੂ ਦੀ ਖਬਰ ਤਾਂ ਆਏ ਦਿਨ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਰਹਿੰਦੀ ਹੈ। ਬੇਸ਼ੱਕ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਹੈ, ਲੇਕਿਨ ਉਸ ਦੇ ਚਾਹਣ ਵਾਲੇ ਉਸ ਨੂੰ ਆਪਣੇ ਆਪਣੇ ਢੰਗ ਦੇ ਨਾਲ ਟ੍ਰਿਬਿਊਟ ਦਿੰਦੇ ਹੈ। ਕੋਈ ਕਲਾਕਾਰ ਉਸ ਨੂੰ ਸ਼ੋਅ ਤੇ ਦਿੰਦਾ ਹੈ ਜਾਂ ਫਿਰ ਕੋਈ ਗੀਤ ਗਾ ਕੇ, ਤਾਂ ਉਸ ਦੇ ਚਾਹਣ ਵਾਲੇ ਉਸ ਦਾ ਟੈਟੂ ਬਣਵਾ ਕੇ ਜਾਂ ਉਸ ਦੀ ਤਸਵੀਰ ਨੂੰ ਆਪਣੇ ਵਹੀਕਲ ਤੇ ਲਗਾ ਕੇ। ਇਸੇ ਤਰ੍ਹਾਂ ਇੱਕ ਨੌਜਵਾਨ ਨੇ ਸਿੱਧੂ ਨੂੰ ਇੱਕ ਵੱਖਰੇ ਢੰਗ ਦੇ ਨਾਲ ਟ੍ਰਿਬਿਊਟ ਦਿੱਤਾ ਹੈ। ਉਸਨੇ ਆਪਣੇ ਸਟੋਰ ਦੇ ਕੈਰੀ ਬੈਗ ਤੇ ਮੂਸੇਵਾਲੇ ਦੀ ਤਸਵੀਰ ਲਗਾਈ ਤੇ ਇਹ ਕੈਰੀ ਬੈਗ ਲੈ ਕੇ ਉਹ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚ ਗਿਆ, ਜਿਸ ਤੋਂ ਬਾਅਦ ਮੂਸੇਵਾਲੇ ਦੇ ਪਿਤਾ ਇਸ ਕੈਰੀ ਬੈਗ ਨੂੰ ਦੇਖ ਕੇ ਉਹਨਾਂ ਦੇ ਚਿਹਰੇ ਤੇ ਜੋ ਰੌਣਕ ਆਈ, ਉਹਨਾਂ ਦੇ ਚਿਹਰੇ ਤੇ ਜੋ ਖੁਸ਼ੀ ਆਈ, ਉਹ ਸਾਫ਼ ਨਜ਼ਰ ਆ ਰਹੀ ਸੀ। ਆਪਣੇ ਪੁੱਤ ਲਈ ਜੋ ਉਹਨਾਂ ਦੇ ਚਾਹਣ ਵਾਲੇ ਦੇ ਦਿਲਾਂ ਦੇ ਵਿੱਚ ਪਿਆਰ ਹੈ, ਇਹ ਸਭ ਕੁਝ ਦੇਖ ਕੇ ਸਿੱਧੂ ਦੇ ਪਿਤਾ balkaur singh ਸਿੱਧੂ ਬੇਹੱਦ ਖੁਸ਼ ਹੁੰਦੇ ਹੋਏ ਨਜ਼ਰ ਆਏ।